ਇੱਕ ਸਮਾਂ ਸੀ ਜਦੋਂ ਔਰਤ ਦੇ ਪੈਰਾਂ ਥੱਲੇ ਕਿੱਲ ਠੋਕ ਦਿੱਤੇ ਜਾਂਦੇ ਸੀ। ਤੁਸੀਂ ਬਿਲਕੁਲ ਠੀਕ ਸੁਣਿਆ। ਤੁਸੀਂ ਹੈਰਾਨ ਹੋਵੋਗੇ ਕਿ ਆਖਿਰ ਔਰਤ ਦੇ ਪੈਰਾਂ ਥੱਲੇ ਕਿੱਲ ਕਿਉਂ ਠੋਕੇ ਜਾਂਦੇ ਸੀ, ਕਿਉਂ ਠੋਕਦੇ ਸੀ? ਕੀ ਇਹ ਕੋਈ ਰਸਮ ਸੀ? ਜੇਕਰ ਇਹ ਰਸਮ ਸੀ ਤਾਂ ਇਹ ਕਿਵੇਂ ਦੀ ਰਸਮ ਹੋਈ? ਇਹ ਕਿਸ ਨੇ ਬਣਾਈ ਤੇ ਇੰਨੀ ਖਤਰਨਾਕ ਰਸਮ ਕਿਉਂ ਬਣਾਉਣੀ ਪਈ? ਆਪਾਂ ਇਸ ਬਾਰੇ ਗੱਲ ਕਰਦੇ ਹਾਂ। ਅਸੀਂ ਅੱਗੇ ਵੀ ਵੀਡੀਓ ਕੀਤੀ ਰਸਮਾਂ ਤੇ, ਜਿਸ ਵਿੱਚ ਆਪਾਂ ਬੱਚੇ ਦੇ ਜਨਮ ਸਮੇਂ ਦੀਆਂ ਰਸਮਾਂ, ਵਿਆਹ ਸਮੇਂ ਦੀਆਂ ਰਸਮਾਂ ਤੇ ਮੌਤ ਸਮੇਂ ਨਿਭਾਈਆਂ ਜਾਣ ਵਾਲੀਆਂ ਰਸਮਾਂ ਬਾਰੇ ਗੱਲ ਕੀਤੀ, ਜਿਸ ਵਿੱਚ ਅਸੀਂ ਜ਼ਿਕਰ ਕੀਤਾ ਕਿ ਸਾਡੇ ਬਜ਼ੁਰਗਾਂ ਨੇ ਜੋ ਵੀ ਰਸਮਾਂ ਬਣਾਈਆਂ ਸਨ, ਉਹਨਾਂ ਦੇ ਅਰਥ ਬਹੁਤ ਡੂੰਘੇ ਨਿਕਲਦੇ ਸਨ, ਕਿਉਂਕਿ ਰਸਮਾਂ ਨੂੰ, ਰਿਸ਼ਤਿਆਂ ਨੂੰ ਮੁੱਖ ਰੱਖ ਕੇ ਰਸਮਾਂ ਬਣਾਈਆਂ ਸਨ। ਪਰ ਇਸ ਰਸਮ ਨੂੰ ਸੁਣਦਿਆਂ ਹੀ ਹਿਰਦਾ ਵਲੂੰਧਰਿਆ ਗਿਆ, ਰੂਹ ਤੱਕ ਕੰਬ ਗਈ ਕਿ ਇੱਕ ਔਰਤ ਦੇ ਪੈਰਾਂ ਥੱਲੇ ਕਿੱਲ ਠੋਕ ਦਿੱਤੇ ਜਾਂਦੇ ਸੀ। ਇਹ ਬਹੁਤ ਸਮਾਂ ਪਹਿਲਾਂ ਦੀ ਗੱਲ ਆ, ਹਜ਼ਾਰਾਂ ਸਾਲ ਪਹਿਲਾਂ ਦੀ ਗੱਲ ਆ ਕਿ ਇੱਕ ਔਰਤ ਦੇ ਪੈਰਾਂ ਥੱਲੇ ਕਿੱਲ ਠੋਕੇ ਜਾਂਦੇ ਸੀ। ਇਹ ਕਿਉਂ ਠੋਕੇ ਜਾਂਦੇ ਸੀ, ਆਪਾਂ ਇਸ ਬਾਰੇ ਗੱਲ ਕਰਦੇ ਹਾਂ। ਕਹਿੰਦੇ ਕਿ ਜਦੋਂ ਕਿਸੇ ਔਰਤ ਦੀ ਜਣੇਪੇ ਦੌਰਾਨ ਮੌਤ ਹੋ ਜਾਂਦੀ ਸੀ, ਕਿਉਂਕਿ ਉਦੋਂ ਹੌਸਪੀਟਲ ਨਹੀਂ ਹੁੰਦੇ ਸੀ ਤੇ ਦਾਈ ਮਾਈ ਘਰ ਵਿੱਚ ਹੀ ਕੇਸ ਕਰਦੀ ਸੀ, ਡਿਲੀਵਰੀ ਘਰ ਵਿੱਚ ਹੀ ਹੁੰਦੀ ਸੀ, ਤੇ ਜਣੇਪੇ ਦੌਰਾਨ ਜਦੋਂ ਕਿਸੇ ਔਰਤ ਦੀ ਮੌਤ ਹੋ ਜਾਂਦੀ ਸੀ ਤਾਂ ਉਸ ਦੀ ਅਰਥੀ ਨੂੰ ਚੁੱਕਣ ਤੋਂ ਪਹਿਲਾਂ ਘਰ ਦੇ ਖੂੰਜਿਆਂ ਵਿੱਚ ਕਿੱਲ ਠੋਕੇ ਜਾਂਦੇ ਸੀ ਤੇ ਨਾਲ ਹੀ ਉਸ ਔਰਤ ਦੇ ਪੈਰਾਂ ਹੇਠ ਵੀ ਹਥੌੜੀ ਦੇ ਨਾਲ ਕਿੱਲ ਠੋਕ ਦਿੱਤੇ ਜਾਂਦੇ ਸੀ। ਉਹਨਾਂ ਦਾ ਮੰਨਣਾ ਸੀ ਕਿ ਇਹ ਰੂਹ ਕੰਬ ਜਾਵੇ, ਇਹ ਰੂਹ ਡਰ ਜਾਵੇ ਤੇ ਇਸ ਘਰ ਵਿੱਚ ਵਾਪਸ ਨਾ ਆਵੇ, ਕਿਉਂਕਿ ਉਸ ਨੇ ਬੱਚੇ ਨੂੰ ਜਨਮ ਦਿੱਤਾ ਹੈ ਤੇ ਉਹ ਆਪਣੇ ਬੱਚੇ ਨੂੰ ਲੈਣ ਵਾਸਤੇ ਨਾ ਆ ਜਾਵੇ। ਮਾਂ ਕਦੇ ਵੀ ਆਪਣੇ ਬੱਚੇ ਲਈ ਮਾੜਾ ਨਹੀਂ ਸੋਚ ਸਕਦੀ, ਪਰ ਉਦੋਂ ਉਹਨਾਂ ਦੀ ਇਹ ਗੱਲ ਮੰਨਣਾ ਸੀ ਕਿ ਰੂਹ ਉਸ ਦੀ ਘਰ ਵਿੱਚ ਬੱਚੇ ਨੂੰ ਆ ਕੇ ਕੋਈ ਨੁਕਸਾਨ ਨਾ ਪਹੁੰਚਾਵੇ, ਜਿਸ ਕਰਕੇ ਉਸ ਮਰੀ ਹੋਈ ਔਰਤ ਦੇ ਪੈਰਾਂ ਹੇਠ ਕਿੱਲ ਠੋਕਦੇ ਸੀ। ਉਸ ਦੀ ਰੂਹ ਕੰਬਦੀ ਜਾਂ ਨਹੀਂ ਕੰਬਦੀ, ਇਹ ਨਹੀਂ ਪਤਾ, ਪਰ ਸੁਣਨ ਵਾਲਿਆਂ ਦੀ ਰੂਹ ਜ਼ਰੂਰ ਕੰਬ ਗਈ ਕਿ ਇਹੋ ਜਿਹੀ ਰਸਮ ਵੀ ਇਸ ਸਮਾਜ ਵਿੱਚ ਨਿਭਾਈ ਜਾਂਦੀ ਸੀ। ਔਰਤ ਜਿਉਂਦੀ ਨਾਲ ਵੀ ਅੱਤਿਆਚਾਰ ਤੇ ਔਰਤ ਮਰੀ ਨਾਲ ਵੀ ਅੱਤਿਆਚਾਰ। ਪੰਦਰਾਂ ਸੌ ਬਵੰਜਾ ਈਸਵੀ ਤੋਂ ਪਹਿਲਾਂ ਸਤੀ ਪ੍ਰਥਾ ਚੱਲਦੀ ਸੀ। ਤੁਸੀਂ ਸਾਰੇ ਪੜ੍ਹੇ ਲਿਖੇ ਭੈਣ ਭਰਾ ਇਸ ਗੱਲ ਤੋਂ ਜ਼ਰੂਰ ਜਾਣੂ ਹੋਵੋਗੇ ਕਿ ਸਤੀ ਪ੍ਰਥਾ ਕੀ ਹੁੰਦੀ ਸੀ।
ਪੰਦਰਾਂ ਸੌ ਬਵੰਜਾ ਈਸਵੀ ਤੋਂ ਪਹਿਲਾਂ ਦੀ ਗੱਲ ਆ, ਜਦੋਂ ਕਿਸੇ ਔਰਤ ਦੇ ਪਤੀ ਦੀ ਮੌਤ ਹੋ ਜਾਂਦੀ ਸੀ ਤਾਂ ਉਸ ਔਰਤ ਨੂੰ ਜਿਉਂਦੀ ਨੂੰ ਹੀ ਉਸ ਚਿਖਾ ਵਿੱਚ ਸਾੜ ਦਿੱਤਾ ਜਾਂਦਾ ਸੀ। ਉਸ ਬਲ ਰਹੀ ਚਿਖਾ ਵਿੱਚ ਉਸ ਜਿਉਂਦੀ ਔਰਤ ਨੂੰ ਸੁੱਟ ਦਿੱਤਾ ਜਾਂਦਾ ਸੀ, ਕਿਉਂਕਿ ਉਦੋਂ ਉਹਨਾਂ ਲੋਕਾਂ ਦਾ ਮੰਨਣਾ ਸੀ ਕਿ ਇਹ ਕੁਲਹਿਣੀ ਹੈ, ਇਹ ਬੰਦੇ ਖਾਣੀ ਹੈ ਤੇ ਇਸ ਨੂੰ ਜਿਊਣ ਦਾ ਕੋਈ ਹੱਕ ਨਹੀਂ। ਪੇਕਾ ਪਰਿਵਾਰ ਤੇ ਸਹੁਰਾ ਪਰਿਵਾਰ ਰਲ ਕੇ ਉਸ ਔਰਤ ਨੂੰ ਜਿਉਂਦੀ ਨੂੰ ਹੀ ਚਿਖਾ 'ਚ ਸੁੱਟ ਦਿੰਦੇ ਸੀ। ਉਸ ਔਰਤ ਦੇ ਪਤੀ ਦੀ ਮੌਤ ਹੋ ਜਾਂਦੀ ਸੀ ਤਾਂ ਉਸ ਨੂੰ ਕੋਈ ਨਸ਼ੀਲੀ ਚੀਜ਼ ਦਿੱਤੀ ਜਾਂਦੀ ਸੀ ਕਿ ਉਹ ਨਸ਼ੇ ਵਿੱਚ ਹੋ ਜਾਵੇ ਤੇ ਫਿਰ ਉਸ ਔਰਤ ਨੂੰ ਦੋ ਜਾਣੇ ਫੜ ਕੇ ਤੇ ਉਸ ਬਲਦੀ ਹੋਈ ਚਿਖਾ ਵਿੱਚ ਸੁੱਟ ਦਿੰਦੇ ਸੀ। ਜੋ ਵੀ ਭੈਣ ਭਰਾ ਪਲੱਸ ਟੂ ਜਾਂ ਗ੍ਰੈਜੂਏਸ਼ਨ ਨੇ, ਉਹਨਾਂ ਨੇ ਇਹ ਗੱਲ ਜ਼ਰੂਰ ਪੜ੍ਹੀ ਹੋਏਗੀ ਕਿ ਸਤੀ ਪ੍ਰਥਾ ਕੀ ਹੁੰਦੀ ਸੀ। ਤੇ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਨੇ ਪੰਦਰਾਂ ਸੌ ਬਵੰਜਾ ਈਸਵੀ ਵਿੱਚ ਇਸ ਪ੍ਰਥਾ ਦਾ ਵਿਰੋਧ ਕੀਤਾ ਤੇ ਔਰਤ ਨੂੰ ਇਸ ਸਤੀ ਪ੍ਰਥਾ ਤੋਂ ਆਜ਼ਾਦ ਕਰਵਾਇਆ ਕਿ ਔਰਤ ਨੂੰ ਵੀ ਜ਼ਿੰਦਗੀ ਜਿਊਣ ਦਾ ਹੱਕ ਹੈ। ਤੇ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਨੇ ਇਸ ਪ੍ਰਥਾ ਨੂੰ ਬੰਦ ਕਰਕੇ ਤੇ ਔਰਤ ਨੂੰ ਜ਼ਿੰਦਗੀ ਜਿਊਣ ਦਾ ਹੱਕ ਦਿੱਤਾ। ਤੁਹਾਡੇ ਇਸ ਬਾਰੇ ਕੀ ਖਿਆਲ ਨੇ? ਤੁਹਾ- ਤੁਸੀਂ ਇਸ ਵੀਡੀਓ ਨੂੰ ਵੇਖ ਕੇ ਕੀ ਮਹਿਸੂਸ ਕੀਤਾ? ਕੀ ਤੁਹਾਨੂੰ ਵੀ ਇਹੋ ਜਿਹਾ ਮਹਿਸੂਸ ਹੋਇਆ, ਤੁਹਾਡੀ ਵੀ ਰੂਹ ਕੰਬੀ ਕਿ ਔਰਤ ਜਿਉਂਦੀ ਨਾਲ ਵੀ ਅੱਤਿਆਚਾਰ ਹੁੰਦਾ ਸੀ ਤੇ ਮਰੀ ਨਾਲ ਵੀ ਅੱਤਿਆਚਾਰ ਹੁੰਦਾ ਸੀ? ਸਾਡੇ ਸਮਾਜ ਨੇ ਇਹੋ ਜਿਹੀਆਂ ਭਿਆਨਕ ਰਿਵਾਜ ਵੀ ਬਣਾਏ? ਜ਼ਰੂਰ ਦੱਸਿਓ। ਤੁਹਾਡੀ ਤੇ ਸਾਡੀ ਵਿਚਾਰਾਂ ਦੀ ਸਾਂਝ ਆ ਤੇ ਇਹ ਸਾਂਝ ਜ਼ਰੂਰ ਬਣਾ ਕੇ ਰੱਖਿਓ ਤੇ ਆਪਣੇ ਵਿਚਾਰ ਜ਼ਰੂਰ ਦਿਓ।